ਕੀ ਹਾਲ ਚਾਲ ਨੇ? ਉਮੀਦ ਕਰਦੇ ਠੀਕ ਹੋਣੇ ਆ, ਠੀਕ ਹੀ ਚਾਹੀਦੇ ਆ ਭਾਈ। ਅੱਜ ਮੈਂ ਸਕੂਲ ਗਈ ਹੈ ਨਾ, ਜਾਣ ਲਈ ਬਿਲਕੁਲ ਤਿਆਰ ਹੋ ਗਈ, ਫਿਰ ਨਾ ਮੇਰੀ ਬਾਜੂ 'ਚ ਦਰਦ ਹੋਣ ਕਿ ਮੈਂ ਨਾ ਕੰਮ ਲੇਟ ਹੋ ਗਿਆ ਅਤੇ ਮੈਂ ਕਰਦੇ ਕਰਾਉਂਦਿਆਂ ਫਿਰ ਮੈਂ ਘਰ ਰਹਿਣ ਦਿੰਦੇ ਹਾਂ, ਮੈਂ ਕਿਹਾ ਹਾਫ ਡੇ ਚੱਲ ਜਾਂਗੇ। ਫਿਰ ਹਾਫ ਡੇ ਵੀ ਮੇਰੀ ਤਬੀਅਤ ਕੁਛ ਇੱਦਾਂ ਹੀ ਸੀ। ਫਿਰ ਮੈਂ ਕਿਹਾ ਵੀ ਚੱਲ ਅੱਜ ਦੀ ਪੂਰੀ ਛੁੱਟੀ ਕਰ ਲੈਣੀ। ਅੱਜ ਮੇਰਾ ਵਰਤ ਵੀ ਸੀ ਹੈ ਨਾ, ਅਤੇ ਠੰਡ ਅੱਜ ਇੰਨੀ ਕੁ ਜ਼ਿਆਦਾ ਸੀਗੀ ਹੈ ਨਾ, ਮੈਂ ਸਾਰਾ ਦਿਨ ਹੀ ਕੰਬਲ 'ਚ ਲੇਟੀ ਰਹੀ। ਮੈਂ ਕਿਹਾ ਵੀ ਅੱਜ ਨਹੀਂ ਉੱਠਣਾ ਹੈਗਾ, ਬਹੁਤ ਠੰਡ ਲੱਗੀ ਹੈ ਨਾ। ਅਤੇ ਬਾਹਰ ਜਾ ਕੇ ਮੈਂ ਅੱਗੇ ਵਰਤ 'ਚ ਇਹ ਚੀਜ਼ ਖਾ, ਉਹ ਚੀਜ਼ ਖਾ, ਫਿਰ ਮੈਂ ਖਾਧਾ ਵੀ ਕੁਛ ਨਹੀਂ। ਮੈਂ ਕਿਹਾ ਚਲੋ ਕੋਈ ਨਹੀਂ, ਸਵੇਰੇ ਚਾਹ ਪੀਤੀ ਅਤੇ ਜੋ ਸਕੂਲ ਜਾਣ ਲੱਗੇ ਖਾਣਾ ਸੀ ਉਹੀ ਖਾਧਾ। ਫਿਰ ਚਲੋ ਕੋਈ ਗੱਲ ਨਹੀਂ, ਦਿਨ ਦੇ ਵਿੱਚ ਇੱਦਾਂ ਚੱਲਦਾ ਰਹਿੰਦਾ ਹੈ, ਬੜੀਆਂ ਵਾਧੀਆਂ ਘਾਟੀਆਂ ਹੁੰਦੀਆਂ ਰਹਿੰਦੀਆਂ ਅਤੇ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਅਤੇ ਜ਼ਿੰਦਗੀ ਦੇ ਵਿੱਚ ਨਾ ਇੱਦਾਂ ਠੰਡ ਇੰਨੀ ਕੁ ਜ਼ਿਆਦਾ ਵਧੀ ਹੈ, ਮੈਂ ਮੌਸਮ ਵਿਭਾਗ ਤੋਂ ਵੀ ਸੁਣਿਆ 9-10 ਤਰੀਕ ਤੱਕ ਹੈ, ਮੈਨੂੰ ਲੱਗਦਾ ਲੋਹੜੀ ਤੱਕ ਹੀ ਇੱਦਾਂ ਹੈ, ਹੈ ਨਾ। ਚਲੋ ਫਿਰ ਥੋੜ੍ਹੇ ਦਿਨਾਂ ਬਾਅਦ ਮੌਸਮ ਕਲੀਅਰ ਹੋ ਜਾਊਗਾ। ਠੰਡ ਨੇ ਵੀ ਆਪਣੇ ਰੰਗ ਦਿਖਾਉਣੇ ਆ, ਗਰਮੀ ਵੀ ਕਿਸੇ ਦਿਨ ਬਹੁਤ ਹੁੰਦੀ ਆ, ਫਿਰ ਆਪਾਂ ਨਾ ਗਰਮੀ ਸਹਿ ਸਕਦੇ ਹਾਂ, ਫਿਰ ਕਰੀਦਾ ਵੈਸੇ Enjoy ਕਰ ਲਓ ਨਾ ਠੰਡ। ਫਿਰ ਜਦੋਂ ਗਰਮੀਆਂ ਆ ਜਾਂਦੀਆਂ ਨਾ, ਇਹੀ ਠੰਡੀਆਂ ਸੀਤ ਹਵਾਵਾਂ ਆਪਾਂ ਬਿਜਲੀ ਬਾਲ ਬਾਲ ਕੇ ਫਿਰ ਲੈ, ਕੋਈ ਏਸੀਆਂ 'ਚ ਬਹਿੰਦਾ, ਕੋਈ ਕੂਲਰਾਂ 'ਚ ਬਹਿੰਦਾ, ਫਿਰ ਕਹੀਦਾ ਹਾਏ, ਕੋਈ ਪਹਾੜਾਂ 'ਤੇ ਚਲੇ ਜਾਂਦਾ। ਲੋਕ ਤਾਂ ਹੁਣ ਵੀ ਗਏ ਆ ਸਨੋਫਾਲ ਦੇਖਣ, ਪਰ ਠੰਡ ਦਾ Enjoy ਕਰਨਾ ਚਾਹੀਦਾ। ਠੰਡ ਵੀ ਆਪਣੇ ਰੰਗ ਦਿਖਾਉਣ ਆਈ ਹੈ, ਉਹਦੇ ਵੀ ਰੰਗ ਦੇਖ ਲੈਣੇ ਚਾਹੀਦੇ ਆ ਵੀ ਕਿੰਨੀ ਕੁ ਵਧੀਆ ਠੰਡ ਹੈ, ਠੀਕ ਹੈ ਕਿ ਨਹੀਂ? ਹਰ ਮੌਸਮ Enjoy ਕਰਨਾ ਚਾਹੀਦਾ। ਜਦੋਂ ਠੰਡ ਵਾਲਾ ਮੌਸਮ ਆਉਂਦਾ ਨਾ ਤਾਂ ਲੋਕ ਅਕਸਰ ਹੀ ਬਿਮਾਰ ਹੋ ਜਾਂਦੇ ਆ, ਕਦੇ ਕਿਸੇ ਨੂੰ ਕੋਈ ਪ੍ਰੋਬਲਮ ਕੋਈ ਹੈ ਨਾ, ਸਭ ਤੋਂ ਜ਼ਿਆਦਾ ਹੱਡ ਪੈਰ ਦੁਖਣ ਲੱਗ ਜਾਂਦੇ ਆ ਸਾਰਿਆਂ ਦੇ। ਅਤੇ ਠੰਡ ਵੀ ਇੱਦਾਂ ਹੈ ਨਾ ਵੀ ਬੰਦਾ ਤੁਹਾਨੂੰ ਦੱਸ ਨਹੀਂ, ਸ਼ਿਵਰਿੰਗ ਜਿੱਦਾਂ ਕੰਬਦੇ ਆ ਸਾਰੇ ਹੈ ਨਾ, ਇੰਨੇ ਕੱਪੜੇ ਪਾਏ ਹੁੰਦੇ ਆ ਫਿਰ ਵੀ ਸਾਰੇ ਜਣਿਆਂ ਨੂੰ ਠੰਡ ਹੀ ਲੱਗੀ ਜਾਂਦੀ ਆ, ਹੈ ਨਾ। ਐਕਚੁਅਲੀ ਆਪਣੇ ਇੰਡੀਆ ਵਿੱਚ ਪ੍ਰੋਬਲਮ ਪਤਾ ਕੀ ਹੈ? ਬਾਹਰਲੇ ਦੇਸ਼ਾਂ 'ਚ ਵੀ ਬਹੁਤ ਠੰਡ, ਲੋਕ ਕਹਿੰਦੇ ਸਾਡੇ ਇੱਥੇ ਸਨੋਫਾਲ ਹੁੰਦੀ, ਇੰਨਾ -35 ਡਿਗਰੀ, 45 ਡਿਗਰੀ ਪਹੁੰਚ ਗਿਆ ਟੈਂਪਰੇਚਰ। ਉਹ ਗੱਲ ਠੀਕ ਹੈ, ਅਵਲਾਂਚ ਵੀ ਆਉਂਦੇ ਆ, ਬਰਫੀਲੇ ਤੂਫਾਨ ਆਉਂਦੇ ਆ, ਬਰਫ ਸਨੋਫਾਲ ਬਹੁਤ ਜ਼ਿਆਦਾ ਹੁੰਦੀ ਹੈ, ਪਰ ਉੱਥੇ ਇਹ ਦੇਖੋ ਨਾ, ਉੱਥੇ ਉਸ ਮੌਸਮ ਦੇ ਅਕੋਰਡਿੰਗ ਇੱਕ ਲੰਬਾ ਸਮਾਂ ਤੱਕ ਉੱਦਾਂ ਦਾ ਮੌਸਮ ਰਹਿੰਦਾ ਅਤੇ ਉਹਦੇ ਅਕੋਰਡਿੰਗ ਉੱਥੋਂ ਦੀਆਂ ਸਰਕਾਰਾਂ ਨੇ ਪ੍ਰਬੰਧ ਕੀਤੇ ਹੋਏ ਆ, ਹਰ ਜਗ੍ਹਾ 'ਤੇ ਹੀਟਿੰਗ ਸਿਸਟਮ, ਮਤਲਬ ਲੋਕਾਂ ਨੇ ਖੁਦ ਵੀ ਆਪਣੇ ਆਪਣੇ ਘਰਾਂ ਦੇ ਵਿੱਚ ਪ੍ਰਬੰਧ ਕੀਤੇ ਹੋਏ ਆ।
ਇੱਕ ਉਹਨਾਂ ਦੀ ਇਕੋਨਮੀ ਬੜੀ ਸਿਕਿਉਰ ਹੈ, ਹੈ ਨਾ? ਅਤੇ ਸਾਡੇ ਇੱਥੇ ਵਿਚਾਰੇ ਲੋਕਾਂ ਦੇ ਕੋਲ ਕੋਈ ਇੰਨੀ ਅਵੇਲੇਬਲ ਨਹੀਂ ਹੁੰਦੀਆਂ ਫੈਸਿਲਿਟੀਜ਼। ਕਈ ਲੋਕ ਅੱਗ ਬਾਲ ਕੇ ਆਪਣਾ ਮਸਲਾ ਹੱਲ ਕਰਦੇ ਆ। ਅੱਜ ਮੈਂ ਜਦੋਂ ਮੰਦਰ ਜਾ ਰਹੀ ਸੀਗੀ ਤਾਂ ਰਸਤੇ ਵਿੱਚ ਉਹਨਾਂ ਨੇ ਮੈਨੂੰ ਕਿਹਾ, ਆਪਣੀ ਵੀਡੀਓ 'ਚ ਮੈਂਸ਼ਨ ਜ਼ਰੂਰ ਕਰਿਓ, ਮੈਂ ਕਰ ਲਿਆ। ਅਤੇ ਉੱਥੇ ਅੱਗ ਬਾਲ ਕੇ ਥੋੜ੍ਹੀ ਦੇਰ ਮੈਨੂੰ ਵੀ ਰਿਲੈਕਸ ਮਹਿਸੂਸ ਹੋਇਆ, ਹੈ ਨਾ? ਅਤੇ ਕਈ ਵਾਰੀ ਮੈਂ ਨਾ ਸਕੂਲ ਜਾ ਰਹੀ ਹੁੰਦੀ ਹਾਂ ਨਾ ਜਿਸ ਟਾਈਮ, ਉਦੋਂ ਵੀ ਰਸਤੇ ਵਿੱਚ ਕਈਆਂ ਨੇ ਅੱਗ ਬਾਲੀ ਹੁੰਦੀ ਹੈ ਅਤੇ ਬੰਦਾ ਚਲੋ ਇਹਨਾਂ ਕੋਲ ਤਾਂ ਮੈਂ ਥੋੜ੍ਹੀ ਦੇਰ ਖੜ੍ਹੀ ਹੋ ਗਈ, ਹੈ ਨਾ, ਅੱਗ ਸੇਕ ਲਈ। ਅਤੇ ਕਈ ਵਾਰੀ ਨਾ ਉੱਥੇ ਸਕੂਲ ਦੇ ਰਸਤੇ 'ਚ ਹੁੰਦੀ ਆ, ਫਿਰ ਉੱਥੇ ਬੰਦਾ ਖੜ੍ਹਾ ਵੀ ਨਹੀਂ ਹੋ ਸਕਦਾ, ਹੈ ਨਾ? ਅਤੇ ਕਹਿਣਾ ਤਾਂ ਉਹਨਾਂ ਨੇ ਵੀ ਕੀ ਆ, ਪਰ ਜਿਹੜੀ ਅਸੀਂ ਦੇਖਿਆ ਕਿ ਅੱਗ ਸੇਕਣ ਦਾ ਆਪਣਾ ਨਜ਼ਾਰਾ ਹੁੰਦਾ ਅਤੇ ਹੀਟਰ ਕੋਈ ਵੀ ਇੱਦਾਂ ਦਾ ਸਿਸਟਮ ਲਗਾਉਣ ਦਾ ਆਪਣਾ ਨਜ਼ਾਰਾ ਹੁੰਦਾ। ਪਰ ਚਲੋ ਚਾਹੀਦੀ ਤਾਂ ਨੇਕੀ ਹੈ ਨਾ, ਹੈ ਨਾ? ਅਤੇ ਠੰਡ ਵੀ ਇੱਦਾਂ ਪੈ ਆ ਰਹੀ ਹੈ ਜਿੱਦਾਂ ਕੰਬਣੀ ਛਿੜਦੀ ਆ, ਹੈ ਨਾ? ਵੈਸੇ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਭੀੜ ਭੜੱਕੇ ਵਾਲੀ ਜਗ੍ਹਾ ਹੁੰਦੀ ਹੈ, ਇੰਨਾ ਟਰੈਫਿਕ ਹੁੰਦਾ ਇਹ ਵੋ, ਪਰ ਮੈਂ ਇੱਕ ਗੱਲ ਸੋਚਦੀ ਹਾਂ ਵੀ ਜਿਹੜੇ ਵਿਚਾਰੇ ਪਿੰਡਾਂ ਸਾਈਡ 'ਤੇ ਲੋਕ ਰਹਿੰਦੇ ਆ, ਇੰਨੀ ਠੰਡ ਦੇ ਵਿੱਚ, ਇੰਨੀ ਧੁੰਦ ਵਗੈਰਾ, ਇੱਥੇ ਵੀ ਇੰਨੀ ਠੰਡ ਆ ਨਾ, ਹਰ ਚੀਜ਼ ਠੰਡੀ ਆ, ਹੈ ਨਾ? ਅਤੇ ਜੇ ਕਿਸੇ ਬਰਤਨ ਨੂੰ ਹੱਥ ਲਗਾਓ, ਉਹ ਵੀ ਠੰਡਾ ਠਾਰ ਬਿਨਾਂ ਕਾਰਨ ਤੋਂ। ਦੀਵਾਰਾਂ ਨੂੰ ਹੱਥ ਲਗਾਓ, ਉਹ ਵੀ ਠੰਡੀਆਂ ਠਾਰ। ਦਰਵਾਜ਼ੇ, ਗੇਟ, ਮੇਰੇ ਕੋਲ ਨਾ ਗੇਟ ਹੀ ਨਾ ਬੰਦ ਹੋਵੇ ਅੱਜ, ਇੰਨਾ ਠਰਿਆ ਪਿਆ ਨਾ, ਮੈਂ ਕਿਹਾ ਵਿਚਾਰਾ ਗੇਟ ਠੰਡੇ ਦੇ ਵਿੱਚ ਹੈ। ਅਤੇ ਜਿੱਦਾਂ ਗਰਮੀਆਂ ਦੇ ਵਿੱਚ ਬਹੁਤ ਹੀ ਤਪ ਜਾਂਦਾ ਹੁੰਦਾ, ਫਿਰ ਚਲੋ ਉਸ ਟਾਈਮ ਆਪਾਂ ਕਹਿੰਦੇ ਹਾਂ ਚਲੋ ਪਾਣੀ ਪੂਣੀ ਪਾ ਕੇ ਫਿਰ ਆਪਾਂ ਗੇਟ ਨੂੰ ਹੱਥ ਲਾਉਂਦੇ ਹਾਂ। ਕਈ ਵਾਰੀ ਧੁੱਪ ਦੇ ਵਿੱਚ ਹੁੰਦੀ ਆ ਨਾ, ਅਤੇ ਇੱਦਾਂ ਪ੍ਰੋਬਲਮ ਹੋ ਜਾਂਦੀ ਆ। ਪਰ ਕੋਈ ਮਤਲਬ ਮਾਇਨੇ ਨਹੀਂ ਹੁੰਦੇ, ਹੈ ਨਾ, ਇਹਨਾਂ ਚੀਜ਼ਾਂ ਦੇ। ਮੌਸਮ ਆਉਂਦੇ ਜਾਂਦੇ ਰਹਿੰਦੇ ਆ, ਥੋੜ੍ਹੇ ਦਿਨਾਂ ਬਾਅਦ ਇੱਦਾਂ ਦਾ ਮੌਸਮ ਭੁੱਲ ਜਾਣਗੇ, ਹੁਣ ਇਸ ਮੌਸਮ ਤੋਂ ਪਰੇਸ਼ਾਨ, ਫਿਰ ਇਸ ਮੌਸਮ ਨੂੰ ਭੁੱਲ ਜਾਣਗੇ, ਫਿਰ ਕੋਈ ਨੈਕਸਟ ਮੌਸਮ ਆ ਜਾਏਗਾ। ਮਤਲਬ ਜ਼ਿੰਦਗੀ ਦੇ ਵਿੱਚ ਵਕਤ ਹਾਲਾਤ ਵੀ ਇੱਦਾਂ ਹੀ ਬਦਲਦੇ ਆ ਜਿਵੇਂ ਮੌਸਮ ਬਦਲਦੇ ਆ। ਮੌਸਮਾਂ ਦਾ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਜ਼ਿੰਦਗੀ ਦੇ ਵਿੱਚ ਹਰ ਮੌਸਮ ਦੀਆਂ ਖਾਣ ਪੀਣ ਦੀਆਂ ਚੀਜ਼ਾਂ ਬਦਲ ਜਾਂਦੀਆਂ, ਹਰ ਮੌਸਮ ਦੇ ਵਿੱਚ ਹਰ ਚੀਜ਼ ਜਿਹੜੀ ਆ ਆਪਣੇ ਆਪਣੇ ਢੰਗ ਰਵਾਇਤੀ ਹੁੰਦੀ ਆ, ਅਤੇ ਉਹਦੇ ਅਕੋਰਡਿੰਗ ਖਾਂਦੇ ਪੀਂਦੇ ਆ ਸਾਰੇ। ਅਤੇ ਜ਼ਿੰਦਗੀ ਦੇ ਵਿੱਚ ਨਾ Enjoy ਕਰਨਾ ਚਾਹੀਦਾ, ਹਰ ਮੌਸਮ ਦਾ ਸਵਾਗਤ ਕਰਨਾ ਚਾਹੀਦਾ। ਜਦੋਂ ਪਤਾ ਹੀ ਹੈ ਇੱਦਾਂ ਦੇ ਮੌਸਮ ਵੀ ਆਉਣੇ ਆ, ਇਹ ਵੀ ਹੋਣਾ, ਉਹ ਵੀ ਹੋਣਾ, ਅਤੇ ਫਿਰ ਉਸ ਟਾਈਮ ਸਾਨੂੰ ਹੱਸ ਕੇ ਅਤੇ Enjoy ਕਰਕੇ ਜੀਣਾ ਚਾਹੀਦਾ, ਨਾ ਕਿ ਬਸ ਆਪਣੇ ਆਪ ਨੂੰ ਮੂੰਹ ਬਣਾ।